ਸਵਰਗਵਾਸੀ ਭਾਈ ਸੁਰਜੀਤ ਸਿੰਘ ਦੇ ਪਰਿਵਾਰ ਦੇ ਵੱਲੋਂ ਸ੍ਰੀ ਮਹਾਨ ਸੰਤ ਬਾਬਾ ਭਗਵਾਨ ਸਿੰਘ ਰੇਰੂ ਸਾਹਿਬ ਵਾਲਿਆਂ ਦੀ 49ਵੀਂ ਬਰਸੀ ਦੇ ਸਬੰਧ ਚ ਗੁਰਮਤਿ ਸਮਾਗਮ ਗੁਰੂ ਨਾਨਕ ਦਰਬਾਰ ਮੁੰਡੀਆਂ ਖੁਰਦ ਵਿਖੇ ਕਰਵਾਏ ਗਏ, ਜਿਸ ਵਿੱਚ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਤੇ ਗਿਆਨੀ ਸੁਖਜਿੰਦਰ ਸਿੰਘ ਜੀ ਅੰਮ੍ਰਿਤਸਰ ਵਾਲਿਆਂ ਵੱਲੋਂ ਸ਼ਬਦ ਕੀਰਤਨ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਇਸ ਮੌਕੇ ਤੇ ਪ੍ਰਭਜੀਤ ਸਿੰਘ ਦੇ ਪਰਿਵਾਰ ਵੱਲੋਂ ਗਿਆਨੀ ਸੁਖਜਿੰਦਰ ਸਿੰਘ ਜੀ ਦਾ ਸਰੋਪਾ ਪਾ ਕੇ ਸਵਾਗਤ ਕੀਤਾ ਗਿਆ। ਆਈ ਹੋਈ ਸੰਗਤ ਦਾ ਧੰਨਵਾਦ ਵੀ ਕੀਤਾ। ਨਾਲ ਹੀ ਹੁਕਮਨਾਮੇ ਤੇ ਸਰਬੱਤ ਭਲੇ ਦੀ ਅਰਦਾਸ ਤੇ ਗੁਰੂ ਕਾ ਲੰਗਰ ਵਰਤਾਇਆ ਗਿਆ। ਇਸ ਮੌਕੇ ਤੇ ਪ੍ਰਭਜੀਤ ਸਿੰਘ ਦੀ ਮਾਤਾ ਮਲਕੀਤ ਕੌਰ ਵੀ ਸ਼ਾਮਲ ਸਨ। ਵੇਖੋ TV news india 265 ਲਈ ਲੁਧਿਆਣਾ ਤੋਂ ਦੁਪਿੰਦਰ ਸਨੀ ਦੀ ਖਾਸ ਰਿਪੋਰਟ।
ਸਤਨਾਮ। ਨਾਮ ਦੇ ਸਕਦੇ ਆ ਕਰਮ। ਕਰਮ ਤੋਂ ਭਾਵ ਕਿ
ਖਾਲਸਾ ਨੇ ਸਟਾਰਟ ਕਰਿਆ ਸੀਗਾ ਤੇ 49ਵੀਂ ਬਰਸੀ ਅਸੀਂ ਮਨਾ ਰਹੇ ਹਾਂ ਤੇ ਸੰਗਤ ਦਾ ਬਹੁਤ ਬਹੁਤ ਸਹਿਯੋਗ ਰਿਹਾ ਤੇ ਉਪਰਾਲਾ ਇਸ ਤਰ੍ਹਾਂ ਚੱਲਦਾ ਰਹੇ।
ਇਹ ਹਰ ਸਾਲ ਮਨਾਈ ਜਾਂਦੀ?
ਹਰ ਸਾਲ ਮਨਾਈ ਜਾਂਦੀ ਹੈ।
ਅੱਛਾ, ਇਸੇ ਤਰ੍ਹਾਂ ਦੀਵਾਨ ਸਜਦੇ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਜਿਹੜਾ ਤੁਹਾਡੇ ਪਰਿਵਾਰ ਵੱਲੋਂ ਇੰਨਾ ਸ਼ਲਾਘਾਯੋਗ ਕਦਮ ਚੱਕਿਆ?
ਚੱਲਦਾ ਰਹੇ। ਦੇਖੋ ਜੀ, ਸੰਗਤ ਦੀ ਬਰਸੀ ਦੇਖੋ, ਕਿਸੇ ਵੀ ਸੰਗਤ ਨਾਲ ਜੋੜਦੇ, ਕਿਸੇ ਪਰਸਨ ਨਾਲ ਜੋੜਨਾ, ਸੰਗਤ ਨੂੰ ਜੋੜਨਾ ਚਾਹੀਦਾ ਜੀ। ਇਹ ਉਪਰਾਲਾ ਕਰਦੇ ਰਵਾਂ ਤੇ ਚੱਲਦਾ ਰਹੇ।
ਠੀਕ ਹੈ।
JDH fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, partywear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਦਾ ਆਪਣੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਹਿਲਾਂ ਤਾਂ ਆਪਣੇ ਬਾਬਾ ਜੀ ਭਗਵਾਨ ਸਿੰਘ ਜੀ ਰੇਰੂ ਸਾਹਿਬ ਵਾਲੇ ਜਿਹੜੇ ਰਾਮਪੁਰ ਤੋਂ, ਉਹਨਾਂ ਦੀ 49ਵੀਂ ਬਰਸੀ ਦੇ ਉਹਦੇ 'ਚ ਅਸੀਂ ਇਕੱਠੇ ਹੋਏ ਸਾਰੇ ਤੇ ਸਾਡੇ ਵੀਰ ਜੀ ਨੇ ਆਪਣੇ ਸਵਰਗੀ ਪਿਤਾ ਜੀ ਸੁਰਜੀਤ ਸਿੰਘ ਜੀ ਦੀ ਯਾਦ ਵਿੱਚ ਪ੍ਰਭਜੀਤ ਨੇ, ਉਹਨਾਂ ਦੇ ਪਰਿਵਾਰ ਨੇ ਇਹ ਬਹੁਤ ਵੱਡਾ ਉਪਰਾਲਾ ਮਤਲਬ ਹਰ ਸਾਲ ਦੀ ਤਰ੍ਹਾਂ ਕਰਦੇ ਨੇ ਤੇ ਇਸ ਸਾਲ ਵੀ ਇਹਨਾਂ ਨੇ ਬਹੁਤ ਵਧੀਆ ਸੇਵਾ ਨਿਭਾਈ ਹੈ ਅਤੇ ਇਸ ਮੌਕੇ ਦੇ ਉੱਤੇ ਪੁੱਜਣ ਦੇ ਲਈ ਸਾਡੇ ਭਾਈ ਜੀ ਸੁਖਜਿੰਦਰ ਸਿੰਘ ਜੀ ਜਿਹੜੇ ਅੰਮ੍ਰਿਤਸਰ ਤੋਂ ਆਏ ਆ, ਉਹਨਾਂ ਨੇ ਕਥਾਵਾਚਕ ਕੀਤੇ, ਆਪਣਾ ਕੀਰਤਨ ਕੀਤਾ, ਉਹਦੇ ਨਾਲ ਸੰਗਤਾਂ ਨੂੰ ਨਿਹਾਲ ਕੀਤਾ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਪ੍ਰਭਵੀਰ ਜੀ ਉਹਨਾਂ ਵੱਲੋਂ ਇਹ ਬਹੁਤ ਬਹੁਤ ਵਧੀਆ ਉਪਰਾਲਾ ਹੈ ਅਤੇ ਇਸ ਤੋਂ ਇਲਾਵਾ ਵੀ ਉਹ ਸੇਵਾ ਕਰਦੇ ਨੇ। ਗੁਰਸਿੱਖ ਪਰਿਵਾਰ 'ਤੇ ਬਹੁਤ ਕਿਰਪਾ ਹੈ। ਅਸੀਂ ਕਹਿੰਦੇ ਹਾਂ ਵੀ ਇਹ ਕਿਰਪਾ ਗੁਰੂ ਮਹਾਰਾਜ ਹਮੇਸ਼ਾ ਬਣਾਈ ਰੱਖਣ, ਸਦਾ ਪਰਿਵਾਰ ਹੈ, ਸਾਰਾ ਪਰਿਵਾਰ ਹੈ ਹਮੇਸ਼ਾ ਗੁਰੂ ਸੰਗਤਾਂ ਆਪਣਾ ਗੁਰੂ ਮਹਾਰਾਜ ਜੀ ਦੇ ਨਾਲ ਜੁੜਿਆ ਰਹੇ ਅਤੇ ਸੰਗਤਾਂ ਨੂੰ ਐਵੇਂ ਨਿਹਾਲ ਕਰਦੇ ਰਹਿਣ ਇਕੱਠ ਕਰਕੇ।
ਸਾਰਾ ਪਰਿਵਾਰ ਹੀ ਜੁੜਿਆ ਰਹੇ।
ਇਸ ਤੋਂ ਇਲਾਵਾ ਵੀ ਇਹ ਜਿੱਦਾਂ ਵੀ ਹੁੰਦਾ ਸੇਵਾ ਜਿੰਨੀ ਵੀ ਨਿਭਦੀ ਹੈ, ਉਹਦੇ ਹਿਸਾਬ ਨਾਲ ਧੀਆਂ ਦੇ, ਜਿਹੜੀਆਂ ਗਰੀਬ ਧੀਆਂ ਦੇ ਵਿਆਹ ਸ਼ਾਦੀਆਂ ਦੇ ਮੌਕੇ 'ਤੇ ਉਹ ਵੀ ਇਹ ਸੇਵਾ ਨਿਭਾਉਂਦੇ ਨੇ। ਅਤੇ ਅਸੀਂ ਕਹਿੰਦੇ ਹਾਂ ਵੀ ਦੇਖੋ, ਇਹੋ ਜਿਹੇ ਪਰਿਵਾਰਾਂ ਦੇ ਉੱਤੇ ਮਹਾਰਾਜ ਜੀ ਦੀ ਹੋਰ ਕਿਰਪਾ ਹੋਵੇ, ਮਹਾਰਾਜ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਣ।
ਜਿੱਥੇ ਅੱਜ ਨੌਜਵਾਨ ਨਸ਼ੇ ਵਾਲੇ ਪਾਸੇ ਜਾ ਰਿਹਾ, ਉੱਥੇ ਧਾਰਮਿਕ ਸ਼ਲਾਘਾਯੋਗ ਕਦਮ ਇਹਨਾਂ ਦਾ।
ਹਾਂਜੀ, ਜਿਹੜੇ ਨੌਜਵਾਨ ਨਸ਼ਿਆਂ ਦੇ ਵੱਲ ਨੂੰ ਜਾ ਰਹੇ ਨੇ, ਜਦੋਂ ਉਹਨਾਂ ਨੂੰ ਆਪਾਂ ਗੁਰੂ ਮਹਾਰਾਜ ਜੀ ਨਾਲ ਜੋੜਦੇ ਹਾਂ, ਠੀਕ ਹੈ, ਖਾਲਸਾ ਸੱਜਦਾ ਹੈ ਆਪਣਾ।
ਇਹੋ ਜਿਹੇ ਉਪਰਾਲੇ ਹੁੰਦੇ ਰਹਿਣ।
ਇਹ ਉਪਰਾਲੇ, ਇਹ ਨਿੱਕੇ ਨਿੱਕੇ ਉਪਰਾਲੇ ਇਹ ਬਹੁਤ ਵੱਡੇ ਬਣਦੇ ਨੇ।
ਸ਼ਲਾਘਾਯੋਗ ਕਦਮ ਇਹਨਾਂ ਦਾ।
ਹਾਂਜੀ, ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ ਜਿਹਦੇ ਨਾਲ।
ਵੀਰ ਜੀ, ਕੀ ਕਹਿਣਾ ਚਾਹੋਗੇ ਤੁਸੀਂ ਇਸ ਮੌਕੇ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੀ ਸੰਗਤ ਧੰਨ ਧੰਨ ਬਾਬਾ ਭਗਵਾਨ ਸਿੰਘ ਜੀ ਰੇਰੂ ਸਾਹਿਬ ਰਾਮਪੁਰ ਪਾਤਸ਼ਾਹੀ ਦਸਵੀਂ ਸਾਹਿਬ ਦੀ 49ਵੀਂ ਬਰਸੀ ਤੇ ਸਮੂਹ ਸੰਗਤ ਇਕੱਠੀ ਹੋਈ ਆ। ਅਸੀਂ ਉਹਨਾਂ ਨੂੰ ਸ਼ਰਧਾ ਫੁੱਲ ਭੇਟ ਕੀਤੇ ਆ ਸਾਰੀ ਸੰਗਤ ਨੇ। ਅਸੀਂ ਸਾਰੇ ਆਪ ਜਿੰਨੇ ਵੀ ਸਾਡੇ ਵੀਰ, ਭੈਣ ਭਰਾ, ਰਿਸ਼ਤੇਦਾਰ, ਮਿੱਤਰ ਪਿਆਰੇ ਆਏ ਨੇ, ਅਸੀਂ ਉਹਨਾਂ ਦਾ ਬਹੁਤ ਦਿਲੋਂ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਇਸ ਨਿੱਕੇ ਜਿਹੇ ਪ੍ਰੋਗਰਾਮ ਵਿੱਚ ਸ਼ਿਰਕਤ ਕੀਤੀ।
ਠੀਕ ਹੈ ਵੀਰ,
ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਪ੍ਰਭਜੀਤ ਸਿੰਘ ਜੀ ਸਮੂਹ ਪਰਿਵਾਰ ਵੱਲੋਂ, ਨਗਰ ਨਿਵਾਸੀਆਂ ਵੱਲੋਂ ਆਏ ਸਾਲ ਹੀ ਇਹ ਬਹੁਤ ਸੋਹਣਾ ਉਪਰਾਲਾ ਕੀਤਾ ਜਾਂਦਾ, ਜਿਹਦੇ ਵਿੱਚ ਸੰਤ ਬਾਬਾ ਭਗਵਾਨ ਸਿੰਘ ਜੀ ਤੇ ਇਹਨਾਂ ਦੀ ਸਾਲਾਨਾ ਬਰਸੀ ਜਿਹੜੀ ਹੈ ਉਹਨਾਂ ਦੀ ਯਾਦ ਵਿੱਚ ਮਨਾਈ ਜਾਂਦੀ ਹੈ ਤੇ ਬਹੁਤ ਸੋਹਣਾ ਉਪਰਾਲਾ ਇਹਨਾਂ ਦੁਆਰਾ ਕੀਤਾ ਜਾਂਦਾ ਹੈ। ਇਹ ਬਰਸੀ ਦੇ ਬਹਾਨੇ ਹੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਇਕੱਠੀਆਂ ਹੁੰਦੀਆਂ ਨੇ ਤੇ ਸਭੇ ਸਾਂਝੀ ਵਾਲ ਸਦਾਇਨ ਦਾ ਜਿਹੜਾ ਉਪਦੇਸ਼ ਹੈ, ਫਲਸਫਾ ਜਿਹੜਾ ਹੈ, ਉਹ ਸਾਨੂੰ ਸਾਂਝਾ ਕਰਦਿਆਂ ਹੋਇਆਂ ਕੁਦਰਤ ਕੇ ਸਭ ਬੰਦੇ ਦਾ ਸੰਦੇਸ਼ ਜਿਹੜਾ ਉਹ ਦੇਣ ਦਾ ਜਿਹੜਾ ਸੁਭਾਗ ਹੈ ਆਏ ਸਾਲ ਸਾਨੂੰ ਪ੍ਰਾਪਤ ਹੁੰਦਾ ਹੈ। ਸੋ ਜਿਹਦੇ ਵਿੱਚ ਮੁਹੱਲੇ ਨਿਵਾਸੀਆਂ, ਨਗਰ ਨਿਵਾਸੀ ਸੰਗਤਾਂ ਨੇ ਜਿੱਥੇ ਹਾਜ਼ਰੀ ਭਰੀ ਹੈ, ਉੱਥੇ ਹੀ ਸਮਰਾਲਾ ਚੌਂਕ ਤੋਂ, ਇਹ ਵਿਸ਼ਵਕਰਮਾ ਨਗਰ ਤੋਂ, ਤਾਜਪੁਰ ਰੋਡ ਤੋਂ, ਮੁੰਡੀਆਂ ਤੋਂ, ਭਾਮੀਆਂ ਖੁਰਦ ਤੋਂ, ਵੱਖੋ ਵੱਖਰੇ ਇਲਾਕਿਆਂ ਤੋਂ ਸੰਗਤਾਂ ਨੇ ਵਿਸ਼ੇਸ਼ ਤੌਰ ਤੇ ਇਹਨਾਂ ਸਮਾਗਮਾਂ ਵਿੱਚ ਹਾਜ਼ਰੀਆਂ ਭਰ ਕੇ ਗੁਰਬਾਣੀ ਕੀਰਤਨ ਦਾ ਲਾਹਾ ਲਿਆ ਹੈ ਤੇ ਕੁਦਰਤ ਕੇ ਸਭ ਬੰਦੇ ਦਾ ਜਿਹੜਾ ਫਲਸਫਾ ਹੈ ਉਹਨੂੰ ਸਮਝਦਿਆਂ ਹੋਇਆਂ ਆਪਸ ਵਿੱਚ ਪ੍ਰੇਮ, ਪਿਆਰ, ਭਾਵਨਾ ਪੈਦਾ ਕਰਕੇ ਆਪਸੀ ਭਾਈਚਾਰਕ ਸਾਂਝ ਨਾਲ ਬਣਾ ਕੇ ਰੱਖਦਿਆਂ ਹੋਇਆਂ ਸਮਾਜ ਵਿੱਚ ਵਿਚਰਦਿਆਂ ਹੋਇਆਂ ਗੁਰੂ ਆਸ਼ੇ ਅਨੁਸਾਰ ਜ਼ਿੰਦਗੀ ਬਤੀਤ ਕਰਨ ਦਾ ਜਿਹੜਾ ਫਲਸਫਾ ਹੈ ਉਹਨੂੰ ਪੜ੍ਹਦਿਆਂ ਹੋਇਆਂ ਆਪਣੀ ਜ਼ਿੰਦਗੀ ਦਾ ਮਿਆਰ ਉੱਚਾ ਚੁੱਕਣ ਦਾ ਜਿਹੜਾ ਪ੍ਰਣ ਹੈ ਉਹ ਸੰਗਤ ਵੱਲੋਂ ਕੀਤਾ ਗਿਆ ਹੈ, ਜਿਹਦੇ ਵਿੱਚ ਸਾਰੀਆਂ ਸੰਗਤਾਂ ਨੇ ਲਾਹਾ ਲੈਂਦਿਆਂ ਹੋਇਆਂ ਪ੍ਰਣ ਕੀਤਾ ਹੈ ਕਿ ਅਸੀਂ ਸਾਰੇ ਪਿਆਰ ਨਾਲ ਰਵਾਂਗੇ, ਆਪਸ ਵਿੱਚ ਨਾਮ ਸਿਮਰਨ ਨਾਲ ਜਪਦਿਆਂ ਹੋਇਆਂ, ਬਾਣੀ ਪੜ੍ਹਦਿਆਂ ਹੋਇਆਂ ਆਪਣੀ ਜ਼ਿੰਦਗੀ ਨੂੰ ਜਿਹੜਾ ਹੋਰ ਸੋਹਣਾ ਬਣਾਵਾਂਗੇ।
ਠੀਕ ਹੈ।